ਕਿਸਾਨ ਮਜ਼ਦੂਰ ਮੋਰਚਾ ਭਾਰਤ ਅਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ ਵਿੱਚ ਲਗਭਗ ਤੇਤੀ ਥਾਵਾਂ ਤੇ ਪੰਜਾਬ ਦੇ ਕੈਬਨਿਟ ਮਿਨਿਸਟਰ, ਐਮਐਲਏ ਤੇ ਸੰਗਰੂਰ ਵਿੱਚ ਮੁੱਖ ਮੰਤਰੀ ਦੇ ਰਿਹਾਇਸ਼ ਦੇ ਅੱਗੇ ਚਾਰ ਘੰਟਿਆਂ ਦੇ ਧਰਨੇ ਲਾਏ ਜਾਣਗੇ। ਤਾਂ ਇਸ ਕਰਕੇ ਸਾਰੀ ਜਨਤਾ ਨੂੰ ਅਪੀਲ ਆ ਵੀ ਜੋ ਭਗਵੰਤ ਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ ਜਿਵੇਂ ਖਨੌਰੀ ਤੇ ਸ਼ੰਭੂ ਦੇ ਵਿੱਚ ਜ਼ਬਰ ਢਾਇਆ ਵਾ, ਉਹਦਾ ਜਵਾਬ ਦੇਵਾਂਗੇ। ਔਰ ਜਿੰਨਾ ਵੀ ਸਮਾਨ ਸਰਕਾਰ ਦੀ ਸ਼ਹਿ ਤੇ ਚੋਰੀ ਹੋਇਆ, ਉਹਦੀ ਭਰਪਾਈ ਭਗਵੰਤ ਮਾਨ ਸਰਕਾਰ ਕੋਲੋਂ ਕਰਾਈ ਜਾਊਗੀ। ਇਹਦੇ ਨਾਲ ਦੀ ਨਾਲ ਜਿਹੜੇ ਅਧਿਕਾਰੀਆਂ ਨੇ ਆਮ ਕਿਸਾਨਾਂ ਦੇ ਉੱਤੇ ਜ਼ੁਲਮ ਢਾਏ ਆ, ਕਿਸਾਨਾਂ ਮਜ਼ਦੂਰਾਂ ਤੇ, ਬੀਬੀਆਂ ਤੇ ਔਰ ਖਾਸ ਕਰਕੇ ਆਗੂਆਂ ਤੇ, ਬ੍ਰਹਮਕੇ ਤੇ ਜਿਹੜਾ ਐਸਐਚਓ ਹਰਪ੍ਰੀਤ ਸਿੰਘ ਸ਼ੰਭੂ ਬਾਰਡਰ ਵਾਲਾ ਵਾ, ਇਹਨਾਂ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਇਹ ਤੋਂ ਜਿਹੜਾ ਐਮਐਲਏ ਆ, ਠੀਕ ਆ ਜੀ, ਗੁਰਲਾਲ ਸਿੰਘ ਘਨੌਰ, ਜਿਹਦੇ ਰਿਸ਼ਤੇਦਾਰਾਂ ਤੇ ਇਲਜ਼ਾਮ ਲੱਗ ਰਹੇ ਨੇ ਵੀ ਉਹ ਟਰਾਲੀਆਂ ਚੋਰੀ ਕਰਨ ਦੇ ਵਿੱਚ ਹੈਗੇ ਸੀਗੇ, ਉਹਨਾਂ ਦੀ ਐਮਐਲਏ ਸ਼ਿਪ ਖਾਰਜ ਹੋਣੀ ਚਾਹੀਦੀ ਆ। ਔਰ ਜਿਹੜੇ ਚੋਰੀਆਂ ਵਿੱਚ ਸ਼ਾਮਲ ਨੇ, ਡਕੈਤੀਆਂ ਵਰਗੀਆਂ ਉਹਨਾਂ ਨੇ ਵਾਰਦਾਤਾਂ ਕੀਤੀਆਂ, ਉਹਨਾਂ ਖਿਲਾਫ ਪਰਚੇ ਹੋਣੇ ਚਾਹੀਦੇ ਆ।